ਜ਼ਿਮੀਂਦਾਰਾਂ ਨੂੰ ਰੇਤਾ ਜਿਹੜਾ ਹੈ ਉਹ ਬਿਲਕੁਲ ਵੀ ਜਿਹੜਾ ਮਾਫੀਆ ਨੂੰ ਚੱਕਣ ਨਹੀਂ ਦੇਣਾ ਚਾਹੀਦਾ, ਆਪ ਵੇਚਣਾ ਚਾਹੀਦਾ।
ਬੋਲੇ ਸੋ ਨਿਹਾਲ।
ਕੋਈ ਨਹੀਂ, ਕੋਈ ਨਹੀਂ, ਫਿਰ ਜੇ ਸਰਕਾਰ ਪਰਚੇ ਕਰੂਗੀ ਫਿਰ ਵੇਖ ਲਾਂਗੇ। ਜਦੋਂ ਫਲੱਡ ਆਉਂਦੇ ਆ ਉਦੋਂ ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਸਾਨੂੰ ਹੁੰਦਾ ਹੈ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਤੇ ਉਦੋਂ ਕਹਿੰਦੇ ਆ ਜੀ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ, ਹਰਿਆਣੇ ਨੂੰ ਵੀ ਪਾਣੀ ਚਾਹੀਦਾ ਹੈਗਾ। ਕਿੱਡੀ ਇਹ ਸਿਤਮਗਿਰੀ ਹੈ ਸਾਡੇ ਨਾਲ, ਇੱਕ ਕਿਸਮ ਦਾ punjab ਦੇ ਨਾਲ ਇਹ ਧੱਕਾ ਹੈ ਕਿ ਜੇ ਹੜ੍ਹ ਰਿਪੈਰੀਅਨ ਸਟੇਟ ਹੋਣ ਦੇ ਕਾਰਨ ਜੇ ਹੜ੍ਹਾਂ ਦੇ ਵਿੱਚ ਅਸੀਂ ਨੁਕਸਾਨ ਝੱਲਦੇ ਹਾਂ ਤੇ ਫਿਰ ਪਾਣੀ ਦੇ ਉੱਤੇ ਪਹਿਲਾ ਅਧਿਕਾਰ ਜਿਹੜਾ ਹੈ ਉਹ punjab ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਲੱਡ ਆਉਂਦੇ ਆ, ਦੋ ਹਜ਼ਾਰ ਤੇਈ ਦੇ ਵਿੱਚ, ਤੇ ਪਾਕਿਸਤਾਨ ਜਿਹੜਾ ਆਪਣੇ ਦਰਿਆਵਾਂ ਦੇ ਗੇਟ ਖੋਲ੍ਹ ਦਿੰਦਾ ਤਾਂ ਕਿ ਜਿਹੜਾ ਜਿਹੜਾ ਚੜ੍ਹਦਾ punjab ਹੈ ਉਹ ਡੁੱਬੇ ਨਾ ਤੇ ਪਾਣੀ ਦਾ ਵਹਾਅ ਜਿਹੜਾ ਹੈ ਉਹ ਅੱਗੇ ਹੋ ਜੇ। ਤੇ ਅੱਜ ਹਰਿਆਣਾ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ, ਰਾਜਸਥਾਨ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ। ਇਸ ਤੋਂ ਵੱਡੀ ਸਿਤਮਜ਼ਰੀ ਜਿਹੜੀ ਉਹ ਕੀ ਹੋ ਸਕਦੀ ਹੈ?
ਜਦੋਂ ਦਰਿਆ ਦੇ ਵਿੱਚ ਪਾਣੀ ਆਉਂਦਾ ਆ, ਹੜ੍ਹ ਆਉਂਦੇ ਨੇ, ਉਹ ਕਿਤੇ ਆ ਕੇ ਰੇਤ ਸੁੱਟ ਜਾਂਦਾ ਆ ਤੇ ਕਿਤੇ ਆ ਕੇ ਜ਼ਮੀਨ ਦੇ ਵਿੱਚ ਟੋਆ ਪਾ ਜਾਂਦਾ ਹੈ। ਜਿਹੜੀ ਰੇਤ ਕਿਸੇ ਦੇ ਖੇਤਾਂ ਦੇ ਵਿੱਚ ਹੈ ਉਹ ਕਿਸਾਨ ਨਹੀਂ ਚੁੱਕ ਸਕਦਾ। ਕਿਸਾਨ ਜੇ ਚੁੱਕੇਗਾ ਉਹਦੇ ਤੇ ਪਰਚੇ ਹੋਣੇ ਨੇ, ਜਦਕਿ ਸਾਡੇ ਖੇਤਾਂ ਦੇ ਵਿੱਚ ਰੇਤ ਪੈ ਗਈ ਹੈ। ਜੇ ਅਸੀਂ ਉਹ ਰੇਤ ਚੁੱਕ ਕੇ ਵੇਚਾਂਗੇ ਤੇ ਸਾਡੇ ਤੇ ਪਰਚਾ ਹੈ। ਕਮਾਲ ਦੀ ਗੱਲ ਵੇਖੋ ਤੇ ਸਰਕਾਰ ਦੇ ਬੰਦੇ ਜਾਂ ਮਾਫੀਆ ਜਿਹੜਾ ਹੈ ਉਹ ਸਾਡੇ ਖੇਤਾਂ ਵਿੱਚੋਂ ਰੇਤ ਚੁੱਕ ਕੇ ਵੇਚ ਸਕਦਾ ਹੈ। ਹੁਣ ਇਹ ਜ਼ੁਲਮ ਇੱਕ ਨਹੀਂ ਹੋ ਰਿਹਾ, ਜ਼ੁਲਮ ਬੜੇ ਤਰ੍ਹਾਂ ਦੇ ਹੋ ਰਹੇ ਨੇ।
ਜਿਹੜਾ ਹੈਗਾ ਨਾ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹਦੀਆਂ ਕਮਜ਼ੋਰੀਆਂ ਹੈ। ਚਲੋ ਕੁਦਰਤੀ ਆਫਤ ਆਉਂਦੀ ਹੈ, ਲੇਕਿਨ ਕੁਦਰਤੀ ਆਫਤ ਤੇ ਕੰਟਰੋਲ ਕੀਤਾ ਜਾ ਸਕਦਾ ਹੈ ਜੇ ਮੈਨੇਜਮੈਂਟ ਜਿਹੜੀ ਹੈ ਉਹ ਸਹੀ ਹੋਵੇ। ਤੇ ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ ਉਹਦਾ ਪ੍ਰਬੰਧਨ ਹੀ ਸਾਡੇ ਕੋਲ ਨਹੀਂ ਹੈ। ਹੁਣ ਤਾਂ ਇਹਨਾਂ ਨੇ ਫੋਰਸਾਂ ਲਾ ਕੇ, ਸਿਕਿਉਰਿਟੀ ਲਾ ਕੇ ਉਹਨੂੰ ਜਿਹੜਾ ਪੂਰੀ ਤਰ੍ਹਾਂ ਕੈਪਚਰ ਕਰ ਲਿਆ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਜਿਹੜਾ ਇੱਕ ਫੈਸਲਾ ਦਿੱਤਾ ਹੈ, ਔਰ ਉਹ ਫੈਸਲੇ ਦੇ ਵਿੱਚ ਰਾਜਸਥਾਨ ਹਾਈ ਕੋਰਟ ਕਹਿੰਦਾ ਹੈ ਕਿ punjab ਦੇ ਜਿਹੜੇ ਅੰਦਰਲੇ ਡੈਮ ਹੈ ਉਹਨਾਂ ਦਾ ਵੀ ਪ੍ਰਬੰਧ ਜਿਹੜਾ ਹੈ ਉਹ ਕੇਂਦਰ ਕੋਲੇ ਹੋਣਾ ਚਾਹੀਦਾ ਹੈ। ਔਰ punjab ਸਰਕਾਰ ਜਿਹੜੇ ਉੱਥੇ ਕੇਸ ਹਾਰ ਗਈ ਹੈ, ਹੁਣ ਸ਼ਾਇਦ ਸੁਪਰੀਮ ਕੋਰਟ ਜਾਵੇ। ਮਤਲਬ ਪੁਖਤਾ ਢੰਗ ਦੇ ਨਾਲ ਕੇਸ ਹੀ ਨਹੀਂ ਜਿਹੜਾ ਹੈ ਰਾਜਸਥਾਨ ਹਾਈ ਕੋਰਟ ਦੇ ਵਿੱਚ ਲੜਿਆ ਗਿਆ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਅੰਦਰਲੇ ਡੈਮ, ਚਲੋ ਹਿਮਾਚਲ ਦਾ ਡੈਮ ਤਾਂ ਤੁਸੀਂ ਕੰਟਰੋਲ ਕਰਨਾ ਕਰਨਾ ਕੇਂਦਰੀ ਪਾਵਰਾਂ ਨੇ, ਲੇਕਿਨ ਜਿਹੜੇ ਸਾਡੇ ਅੰਦਰ punjab ਸਟੇਟ ਦੇ ਅੰਦਰ ਜਿਹੜੇ ਡੈਮ ਹੈ ਉਹਨਾਂ ਡੈਮਾਂ ਦਾ ਕੰਟਰੋਲ ਜਿਹੜਾ ਕੇਂਦਰ ਸਰਕਾਰ ਕਿਵੇਂ ਲੈ ਸਕਦੀ ਹੈ? ਤੇ ਰਾਜਸਥਾਨ ਕੋਰਟ ਦਾ ਜਿਹੜਾ ਇਹ ਫੈਸਲਾ ਜਿਹੜਾ ਸਾਡੇ ਲਈ ਬਹੁਤ ਮੰਦਭਾਗਾ ਹੈ, ਔਰ ਸਰਕਾਰ ਨੂੰ ਪੁਖਤਾ ਕੇ ਜਿਹੜੇ ਕੇਸ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਲੜਨੇ ਚਾਹੀਦੇ ਆ। ਵੈਸੇ ਵੀ ਪਾਣੀਆਂ ਦੇ ਲੜਾਈ ਕਿਸੇ ਵੀ ਸਰਕਾਰ ਨੇ ਕੋਰਟ ਦੇ ਅੱਗੇ ਜਿਹੜਾ ਸਹੀ ਢੰਗ ਦੇ ਨਾਲ ਲੜੀ ਨਹੀਂ ਹੈ। ਜਦੋਂ ਫਲੱਡ ਆਉਂਦੇ ਆ ਉਦੋਂ ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਸਾਨੂੰ ਹੁੰਦਾ ਹੈ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਤੇ ਉਦੋਂ ਕਹਿੰਦੇ ਆ ਜੀ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ, ਹਰਿਆਣੇ ਨੂੰ ਵੀ ਪਾਣੀ ਚਾਹੀਦਾ ਹੈਗਾ। ਕਿੱਡੀ ਇਹ ਸਿਤਮਗਿਰੀ ਹੈ ਸਾਡੇ ਨਾਲ, ਇੱਕ ਕਿਸਮ ਦਾ punjab ਦੇ ਨਾਲ ਇਹ ਧੱਕਾ ਹੈ ਕਿ ਜੇ ਹੜ੍ਹ ਰਿਪੈਰੀਅਨ ਸਟੇਟ ਹੋਣ ਦੇ ਕਾਰਨ ਜੇ ਹੜ੍ਹਾਂ ਦੇ ਵਿੱਚ ਅਸੀਂ ਨੁਕਸਾਨ ਝੱਲਦੇ ਹਾਂ ਤੇ ਫਿਰ ਪਾਣੀ ਦੇ ਉੱਤੇ ਪਹਿਲਾ ਅਧਿਕਾਰ ਜਿਹੜਾ ਹੈ ਉਹ punjab ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ। ਸਾਡਾ ਤਾਂ ਆਪਦਾ ਪਾਣੀ ਜਿਹੜਾ ਹੈ ਜ਼ਮੀਨ ਦਾ ਅਸੀਂ ਵਰਤ ਵਰਤ ਕੇ ਜਿਹੜਾ ਹੈ ਉਹ ਮੁਕਾ ਲਿਆ। ਸਾਨੂੰ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਹੈ ਇਸ ਵਕਤ, ਦਰਿਆਈ ਪਾਣੀ ਦੀ, ਨਹਿਰੀ ਪਾਣੀ ਦੀ ਵੱਡੀ ਲੋੜ ਹੈ। ਤੇ ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਕਹਿ ਦਿੰਦੇ ਆ ਨਹੀਂ ਤੁਹਾਡਾ ਇੰਨਾ ਕੁ ਹਿੱਸਾ ਬਣਦਾ ਤੇ ਬਾਕੀ ਹਿੱਸਾ ਰਾਜਸਥਾਨ ਤੇ punjab ਦਾ ਹੈ। ਔਰ ਹੈਰਾਨੀ ਦੀ ਗੱਲ ਕਿ ਜਦੋਂ ਪਾਕਿਸਤਾਨ ਦੇ ਨਾਲ ਟ੍ਰੀਟੀ ਹੋਈ ਹੈ ਪਾਣੀਆਂ ਦੀ, ਉਦੋਂ ਇਹਨਾਂ ਨੇ ਰਾਜਸਥਾਨ ਨੂੰ ਪ- punjab ਦਾ ਹਿੱਸਾ ਦਿਖਾ ਕੇ ਤੇ ਵੱਧ ਪਾਣੀ ਜਿਹੜਾ ਪਾਕਿਸਤਾਨ ਕੋਲੋਂ ਮੰਗਿਆ ਜੀ। ਤੇ ਅੱਜ ਜਿਹੜਾ ਹੈਗਾ ਉਹ ਸਾਨੂੰ ਕਹਿੰਦੇ ਆ ਕਿ ਤੁਹਾਡਾ ਤਾਂ ਹਿੱਸਾ ਹੀ ਜਿਹੜਾ ਥੋੜਾ ਜਿਹਾ ਹੈਗਾ ਅ, ਪਾਣੀਆਂ ਦੇ ਉੱਤੇ। ਸਾਨੂੰ ਪ੍ਰੋਪਰ ਪਾਣੀ ਜਿਹੜਾ ਉਹ ਮਿਲਦਾ ਹੀ ਨਹੀਂ ਹੈ, ਜਿੰਨਾ ਸਾਨੂੰ ਸਾਡੇ ਕਿਸਾਨਾਂ ਨੂੰ ਜਾਂ ਸਾਨੂੰ ਪੀਣ ਵਾਸਤੇ ਪਾਣੀ ਦੀ ਜ਼ਰੂਰਤ ਹੈ, ਉਹ ਮਿਲ ਹੀ ਨਹੀਂ ਰਿਹਾ। ਇਹ ਮੈਂ ਸਮਝਦਾ ਕਿ punjab ਦੇ ਨਾਲ ਬਹੁਤ ਵੱਡਾ ਜਿਹੜਾ ਹੈ ਉਹ ਇਹ ਉੱਨੀ ਸੌ ਸੰਤਾਲੀ ਤੋਂ ਧੱਕਾ ਹੋ ਰਿਹਾ punjab ਦੇ ਨਾਲ।
ਸਿੰਘ ਸਾਹਿਬ ਜੀ, ਰਾਜਸਥਾਨ ਵਾਲੀਆਂ ਨਹਿਰਾਂ ਅੱਜ ਸੁਕਾ ਦਿੱਤੀਆਂ ਗਈਆਂ ਜਿਹੜੀਆਂ ਬਾਰਾਂ ਮਹੀਨੇ ਚੱਲਦੀਆਂ, ਅੱਜ ਉਹਨਾਂ 'ਚ ਪਾਣੀ ਘਟਾ ਦਿੱਤਾ ਗਿਆ। ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਪਾਣੀ ਆ ਦਰ ਚੱਕੇ ਗਏ ਨੇ, ਸਾਹਮਣੇ ਲੋਕਾਂ ਦੀਆਂ ਮਾਲਕੀ ਨੇ, ਇੱਥੇ ਕੀ ਕਹੋਗੇ?
ਇਹ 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 ਵੀ ਇੱਕ ਕਿਸਮ ਦੀ ਜਿਹੜੀ ਹੈ ਨਾ ਇਹ ਧੱਕੇਸ਼ਾਹੀ ਹੈ ਵੀ ਰਾਜਸਥਾਨ ਦੀਆਂ ਨਹਿਰਾਂ ਜੇ ਵਗਦੀਆਂ ਨੇ, ਉਹਨਾਂ 'ਚ ਮਿੱਟੀ ਆਉਂਦੀ ਹੈ ਤੇ ਉਹ ਮਿੱਟੀ ਕੱਢਣ ਦਾ ਖਰਚਾ ਰਾਜਸਥਾਨ ਗਵਰਨਮੈਂਟ ਨੂੰ ਕਰਨਾ ਪਊਗਾ। ਰਾਜਸਥਾਨ ਗਵਰਨਮੈਂਟ ਦਾ ਖਰਚਾ ਬਚਾਉਣ ਦੇ ਲਈ ਪਾਣੀ ਨੂੰ ਡੋਬਣ ਦਾ ਜਿਹੜਾ ਇਹ ਇੱਕ ਕਿਸਮ ਦਾ ਯਤਨ ਹੈ।
ਤੇ ਸਟੇਟ ਸਰਕਾਰ ਕੋਈ ਮੁਆਵਜ਼ਾ ਨਹੀਂ ਦੇ ਰਹੀ। ਤੇਈ ਦੇ ਵਿੱਚ ਨੁਕਸਾਨ ਬੜਾ ਹੋਇਆ, ਹਾਲਾਂਕਿ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਕੁਕੜੀਆਂ ਬੱਕਰੀਆਂ ਦਾ। ਇਸ ਵਾਰ ਵੀ ਲੋਕ ਕਹਿੰਦੇ ਵੀ ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ। ਕੀ ਕਹਿਣਾ ਚਾਹੁੰਦੇ ਸਰਕਾਰਾਂ, ਕਿਉਂਕਿ ਤੁਹਾਡੀ ਆਵਾਜ਼ ਦੂਰ ਤੱਕ ਜਾਣੀ ਹੈ?
ਮੈਨੂੰ ਇਹ ਲੱਗਦਾ ਹੈ ਕਿ ਅ, ਸ਼ਾਇਦ ਕੇਂਦਰ ਸਰਕਾਰ ਜਿਹੜੀ ਹੈ ਉਹ punjab ਨੂੰ ਆਪਣਾ ਹਿੱਸਾ ਹੀ ਨਹੀਂ ਸਮਝਦੀ, ਸਿਰਫ ਕਬਜ਼ਾ ਹੀ ਕਰ ਰੱਖਿਆ, ਰੈਵਨਿਊ ਜਨਰੇਟ ਕਰਦੀ ਹੈ। ਅਸੀਂ ਜੀਐਸਟੀ ਅਸੀਂ ਦਿੰਦੇ ਹਾਂ, ਟੈਕਸ ਅਸੀਂ ਦਿੰਦੇ ਹਾਂ, ਤੇ ਜਦੋਂ ਸ- ਕੁਦਰਤੀ ਆਫਤ ਆਉਂਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤੇ ਉਦੋਂ ਜਿਹੜਾ ਹੈ ਇਹ ਹੱਥ ਘੁੱਟ ਲੈਂਦੇ ਆ। ਤੇ ਇਹ ਇੱਕ ਕਿਸਮ ਦਾ ਇਸ ਤਰ੍ਹਾਂ ਲੱਗਦਾ ਕਿ ਜਿਵੇਂ punjab ਨੂੰ ਇਹਨਾਂ ਨੇ ਇਗਨੋਰ ਮਾਰਤੀ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਲੱਡ ਆਉਂਦੇ ਆ, ਅ, ਦੋ ਹਜ਼ਾਰ ਤੇਈ ਦੇ ਵਿੱਚ, ਤੇ ਪਾਕਿਸਤਾਨ ਜਿਹੜਾ ਆਪਣੇ ਦਰਿਆਵਾਂ ਦੇ ਗੇਟ ਖੋਲ ਦਿੰਦਾ ਤਾਂ ਕਿ ਅ, ਜਿਹੜਾ ਅ, ਜਿਹੜਾ ਚੜ੍ਹਦਾ punjab ਹੈ ਉਹ ਡੁੱਬੇ ਨਾ ਤੇ ਪਾਣੀ ਦਾ ਵਹਾਅ ਜਿਹੜਾ ਹੈ ਉਹ ਅੱਗੇ ਹੋ ਜੇ। ਤੇ ਅੱਜ ਹਰਿਆਣਾ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ, ਰਾਜਸਥਾਨ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ। ਇਸ ਤੋਂ ਵੱਡੀ ਸਿਤਮਜ਼ਰੀ ਜਿਹੜੀ ਉਹ ਕੀ ਹੋ ਸਕਦੀ ਹੈ?
ਜੀ ਹਾਂਜੀ, ਮੱਖੂ ਸਾਹਿਬ ਕੀ ਕਹਿਣਾ ਚਾਹੁੰਦੇ ਜੀ? ਸਾਰਿਆਂ ਨਾਲ ਥੋੜੀ ਥੋੜੀ ਗੱਲ ਕਰਦੇ ਹਾਂ, ਬਰਾੜ ਸਾਹਿਬ ਨਾਲ ਵੀ, ਕੀ ਕਹੋਗੇ ਆਪ ਜੀ?
ਬਿਲਕੁਲ ਜੀ, ਮੈਂ ਇੱਥੇ ਦੋ ਗੱਲਾਂ ਕਹਿਣੀਆਂ ਚਾਹੁੰਦਾ। ਪਹਿਲਾਂ ਤਾਂ ਜਿੰਨੇ ਵੀਰ ਆਏ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ, ਮੈਂ ਇਸ ਇਲਾਕੇ ਦਾ ਰਹਿਣ ਵਾਲਾ ਵਾਂ, ਇੱਥੋਂ ਦਾ ਭੇਤੀ ਆ। ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਸਾਡੇ ਨਾਲ ਬਹੁਤ ਵੱਡਾ ਧੱਕਾ ਹੁੰਦਾ ਆ। ਇੱਕ ਤੇ ਇਹ ਗੱਲ ਆ ਵੀ ਹੋ ਰਿਹਾ ਆ, ਇੱਕ ਆ ਵੀ ਆਪਾਂ ਆਪਣੀ ਪਾਰਟੀ ਜਾਂ ਆਪਣੀ ਧਿਰ ਵੱਲੋਂ ਕੀ ਕਰਾਂਗੇ। ਜੇ ਮੰਨ ਲਓ ਇਹਨਾਂ ਨੂੰ ਖਰਾਬਾ ਨਹੀਂ ਮਿਲਦਾ, ਉਹਦੇ ਲਈ ਆਪਾਂ ਆਪਣੀ ਪਾਰਟੀ ਵੱਲੋਂ ਕੀ ਐਸਾ ਕਦਮ ਚੁੱਕਾਂਗੇ ਜਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਥੋੜਾ ਬਹੁਤ ਆਪਾਂ ਨੂੰ ਲੈਣਾ ਪੈਣਾ। ਦੂਜੇ ਨੰਬਰ ਦੇ ਉੱਪਰ ਜਥੇਦਾਰ ਜੀ, ਮੈਂ ਦੱਸ ਦੇਣਾ ਚਾਹੁੰਦਾ ਕਿ ਜਦੋਂ ਦਰਿਆ ਦੇ ਵਿੱਚ ਪਾਣੀ ਆਉਂਦਾ ਆ, ਹੜ੍ਹ ਆਉਂਦੇ ਨੇ, ਉਹ ਕਿਤੇ ਆ ਕੇ ਰੇਤ ਸੁੱਟ ਜਾਂਦਾ ਆ ਤੇ ਕਿਤੇ ਆ ਕੇ ਜ਼ਮੀਨ ਦੇ ਵਿੱਚ ਟੋਆ ਪਾ ਜਾਂਦਾ ਹੈ। ਜਿਹੜੀ ਰੇਤ ਕਿਸੇ ਦੇ ਖੇਤਾਂ ਦੇ ਵਿੱਚ ਹੈ ਉਹ ਕਿਸਾਨ ਨਹੀਂ ਚੁੱਕ ਸਕਦਾ। ਕਿਸਾਨ ਜੇ ਚੁੱਕੇਗਾ ਉਹਦੇ ਤੇ ਪਰਚੇ ਹੋਣੇ ਨੇ, ਜਦਕਿ ਸਾਡੇ ਖੇਤਾਂ ਦੇ ਵਿੱਚ ਰੇਤ ਪੈ ਗਈ ਹੈ। ਜੇ ਅਸੀਂ ਉਹ ਰੇਤ ਚੁੱਕ ਕੇ ਵੇਚਾਂਗੇ ਤਾਂ ਸਾਡੇ ਤੇ ਪਰਚਾ ਹੈ। ਕਮਾਲ ਦੀ ਗੱਲ ਵੇਖੋ ਤੇ ਸਰਕਾਰ ਦੇ ਬੰਦੇ ਜਾਂ ਮਾਫੀਆ ਜਿਹੜਾ ਹੈ ਉਹ ਸਾਡੇ ਖੇਤਾਂ ਵਿੱਚੋਂ ਰੇਤ ਚੁੱਕ ਕੇ ਵੇਚ ਸਕਦਾ ਹੈ। ਹੁਣ ਇਹ ਜ਼ੁਲਮ ਇੱਕ ਨਹੀਂ ਹੋ ਰਿਹਾ, ਜ਼ੁਲਮ ਬੜੇ ਤਰ੍ਹਾਂ ਦੇ ਹੋ ਰਹੇ ਨੇ। ਤੀਜੇ ਨੰਬਰ ਦੇ ਉੱਪਰ ਹੁਣ ਕੱਲਾ ਪਾਣੀ ਆਉਣ ਦੇ ਨਾਲ ਘਰ ਖਰਾਬ ਹੋ ਗਏ, ਆ ਹੋ ਗਿਆ, ਇੱਥੇ ਨਹੀਂ ਹੈ। ਇਹਦੇ ਨਾਲ ਜਿਹੜੇ ਬੋਰ ਨੇ ਉਹ ਬਹਿ ਗਏ ਹੈ ਤੇ ਇੱਕ ਬੋਰ ਦੇ ਉੱਪਰ ਘੱਟੋ ਘੱਟ ਡੇਢ ਤੋਂ ਦੋ ਲੱਖ ਰੁਪਏ ਦਾ ਖਰਚਾ ਉਹ ਆਉਂਦਾ ਹੈ।
ਮੈਂ ਕਹਿਣਾ ਚਾਹੁੰਦਾ ਵੀ ਇਹ ਨਾ ਆਏ ਪੰਜੀ ਸੱਤੀ ਸਾਲੀ ਪਾਣੀ ਆ ਜਾਵੇ, ਲੋਕ ਮਾੜੇ ਜਿਹੇ ਖੜ ਸਕਦੇ ਨੇ। ਜਿਹੜਾ ਇੱਕ ਸਾਲ ਬਾਅਦ ਹੀ ਪਾਣੀ ਆ ਜਾਂਦਾ ਆ, ਉਹਦੇ ਨਾਲ ਤਾਂ ਪਿਛਲੇ ਸਾਡੇ ਜਿਹੜੇ ਨੇ ਇਸ ਇਲਾਕੇ ਦੇ ਕਰਜ਼ੇ ਨਹੀਂ ਲਹਿੰਦੇ, ਵਿਆਜਾਂ ਨਹੀਂ ਪੂਰੀਆਂ ਹੁੰਦੀਆਂ ਤੇ ਅਗਲੇ ਪਾਸੇ ਫਿਰ ਪਾਣੀ ਆਇਆ ਹੁੰਦਾ। ਸੋ ਮੈਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ, ਕਿਉਂਕਿ ਤੁਸੀਂ ਇੱਕ ਬਹੁਤ ਵੱਡੀ ਧਿਰ ਹੋ, ਬਹੁਤ ਵੱਡੀ ਇੱਕ ਜਥੇਬੰਦੀ ਹੈ, ਮੈਂ ਚਾਹਾਂਗਾ ਵੀ ਜਥੇਬੰਦੀਆਂ ਵੱਲੋਂ ਕੋਈ ਇਹੋ ਜਿਹਾ ਐਲਾਨ ਕੀਤਾ ਜਾਵੇ ਵੀ ਜੇ ਸਰਕਾਰ ਖਰਾਬਾ ਨਹੀਂ ਦਿੰਦੀ ਇਹਨਾਂ ਲੋਕਾਂ ਨੂੰ, ਕਿਉਂਕਿ ਕੱਲ ਨੂੰ ਇਹਨਾਂ ਨੇ ਫਸਲ ਬੀਜਣੀ ਹੈ, ਉਹਦੇ ਲਈ ਆਪਾਂ ਆਪਣੀ ਪਾਰਟੀ ਜਾਂ ਆਪਣੀ ਧਿਰ ਵੱਲੋਂ ਐਸਾ ਕਦਮ ਕੀ ਪੁੱਟਾਂਗੇ।
ਜੀ ਬਿਲਕੁਲ ਜੀ, ਜਿਵੇਂ ਮਹੂ ਸਾਹਿਬ ਨੇ ਕਿਹਾ ਵੀ ਮੰਨ ਲਓ ਸਰਕਾਰ ਕਹਿ ਰਹੀ ਕੁਦਰਤੀ ਆਫਤ ਤੇ, ਤੇ ਰੇਤਾ ਫਿਰ ਕੁਦਰਤ ਨੇ ਸਾਡੀ ਜ਼ਮੀਨ 'ਚ ਸੱਟੀ ਹੈ, ਠੇਕੇਦਾਰ ਫਿਰ ਇਹ ਠੇਕੇ ਲੱਗਦੇ ਨੇ ਜੀ, ਜ਼ਿਮੀਂਦਾਰੀ ਚੱਕੇ ਫਿਰ।
ਬਿਲਕੁਲ ਬਿਲਕੁਲ, ਜ਼ਿਮੀਂਦਾਰਾਂ ਨੂੰ ਰੇਤਾ ਜਿਹੜਾ ਹੈ ਉਹ ਬਿਲਕੁਲ ਵੀ ਜਿਹੜਾ ਮਾਫੀਆ ਨੂੰ ਚੱਕਣ ਨਹੀਂ ਦੇਣਾ ਚਾਹੀਦਾ, ਆਪ ਵੇਚਣਾ ਚਾਹੀਦਾ।
ਬੋਲੇ ਸੋ ਨਿਹਾਲ।
ਕੋਈ ਨਹੀਂ, ਕੋਈ ਨਹੀਂ, ਫਿਰ ਜੇ ਸਰਕਾਰ ਪਰਚੇ ਕਰੂਗੀ ਫਿਰ ਵੇਖ ਲਾਂਗੇ।
ਕੀ ਬਾਤ ਹੈ ਜੀ। ਹਾਂਜੀ ਬਰਾੜ,
ਇੱਕ ਗੱਲ ਜੀ ਜਥੇਦਾਰ ਜੀ ਤੁਹਾਨੂੰ ਹੋਰ ਦੱਸਦੇ ਆ, ਜਿਹੜੀ ਇਹ ਦਰਿਆ ਜੀ, ਜਿਹੜੀ ਇਹ ਜ਼ਮੀਨ ਆ, ਇਹ ਜ਼ਮੀਨ ਇਹਨਾਂ ਦੀ ਮਾਲਕੀਅਤ ਜ਼ਮੀਨ ਆ, ਇਹਨਾਂ ਦੀ ਜ਼ਮੀਨ ਵਿੱਚ ਦਰਿਆ, ਦਰਿਆ ਦੇ ਵਿੱਚ ਇਹਨਾਂ ਦੀ ਜ਼ਮੀਨ ਨਹੀਂ ਹੈਗੀ ਗੀ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਜੀ? ਜਿਹੜੇ ਇਹਨਾਂ ਦੇ ਜਿਹੜਾ ਤੁਸੀਂ ਆਹ ਫੋਰ ਲਾਈਨ ਦਾ ਬ੍ਰਿਜ ਆ, ਇਹਦੇ ਵਾਸਤੇ ਇਹਨੂੰ ਜ਼ਮੀਨ ਨੂੰ ਅਕਵਾਇਰ ਕੀਤਾ ਹੋਇਆ, ਇਹਦੇ ਪੈਸੇ ਮਿਲੇ ਆ, ਪਰ ਜਦੋਂ ਇਹਨਾਂ ਦੀ ਫਸਲ ਕੋਈ ਮਰ ਜਾਂਦੀ ਆ, ਫਸਲ ਡੁੱਬ ਜਾਂਦੀ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਸਰਕਾਰ ਨੂੰ ਉਹਦੇ ਵਾਸਤੇ ਕੀ ਕਰਨਾ ਚਾਹੀਦਾ, ਪੈਸੇ ਦੇਣੇ ਚਾਹੀਦੇ ਕੀ?
ਇੱਕ ਇੱਕ ਕਰੋੜ ਰੁਪਈਆ ਦਿੱਤਾ ਗਿਆ ਵਗਦੇ ਪਾਣੀ।
ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਜੇ ਸਰਕਾਰ ਦੇ ਜਿਹੜੇ ਜ਼ਿੰਮੇਵਾਰ ਜਿਹੜੇ ਅੱਜ ਚੀਫ ਮਿਨਿਸਟਰ ਨੇ ਉਹ ਕਹਿੰਦੇ ਨੇ ਕਿ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀਆਂ ਵੀ ਦੇਵਾਂਗੇ, ਤੇ ਫਿਰ ਵਾਅਦਾ ਕਰਕੇ ਮੁਕਰਨਾ ਤੇ ਇਹ ਤਾਂ ਬਹੁਤ ਮਾੜੀ ਗੱਲ ਹੈ ਜੀ।
ਹੁਣ ਉਹਨਾਂ ਕਿਹਾ ਵੀ ਅਸੀਂ ਹੈਲੀਕਾਪਟਰ ਹੀ ਦੇ ਦਿੱਤਾ ਲੋਕਾਂ ਨੂੰ, ਕੀ ਕਹੋਗੇ?
ਇਹ ਹੈਲੀਕਾਪਟਰ ਕੀ ਸਿਰ 'ਚ ਮਾਰਨਾ, ਉਹ ਕਿੰਨਾ ਕੁ ਹੈਲੀਕਾਪਟਰ
ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਆਉਂਦੇ ਇਸੇ ਹੀ ਪਿੰਡਾਂ ਵਿੱਚ ਕਹਿ ਕੇ ਗਏ ਸੀ, ਮੈਂ ਮੁਰਗੀਆਂ ਦਾ ਮੁਆਵਜ਼ਾ ਵੀ ਦਊਂ, ਮੈਂ ਬੱਕਰੀਆਂ ਦਾ ਮੁਆਵਜ਼ਾ ਵੀ ਦਊਂ, ਮੈਂ ਇਹਦਾ ਮੁਆਵਜ਼ਾ ਵੀ ਦਊਂ, ਪਰ ਪਹੁੰਚਿਆ ਇੱਥੇ ਕੁਛ ਵੀ ਨਹੀਂ। ਮੁੱਖ ਮੰਤਰੀ ਸਾਹਿਬ ਤਾਂ ਯਾਰ ਕੀ ਬੋੜੇ ਵੀ ਨਹੀਂ ਇੱਥੇ ਜੀ।
ਇਹ ਬਿਲਕੁਲ ਮੰਦਭਾਗੀ ਗੱਲ ਹੈ। ਜਾਂ ਤਾਂ ਤੁਸੀਂ ਵਾਅਦੇ ਕਰੋ ਨਾ, ਤੇ ਜੇ ਕਰੋ ਤਾਂ ਫਿਰ ਪੂਰੇ ਕਰੋ।
ਬਿਲਕੁਲ
ਇਹ ਜਿਹੜੀਆਂ ਪੋਲੀਟੀਸ਼ੀਅਨਾਂ ਦੀਆਂ ਗਲਤ ਗੱਲਾਂ। ਔਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਰਾਜਨੀਤਿਕ ਪਾਰਟੀਆਂ, ਇਹ ਸਮਾਂ ਰਾਜਨੀਤੀ ਕਰਨ ਦਾ ਤਾਂ ਹੈ ਨਹੀਂਗਾ ਕਿ ਅਸੀਂ ਕਹੀਏ ਕਾਂਗਰਸ ਨੇ ਐ ਨਹੀਂ ਕੀਤਾ, ਅਕਾਲੀ ਦਲ ਤੇ ਜਿਹੜੇ ਪਹਿਲਾਂ ਰਹੀਆਂ ਸਰਕਾਰਾਂ ਉਹਨਾਂ ਨੇ ਐ ਨਹੀਂ ਕੀਤਾ, ਜਾਂ ਮੌਜੂਦਾ ਸਰਕਾਰ ਐ ਨਹੀਂ ਕੀਤਾ।
ਸੱਚ ਹੈ
ਅਸੀਂ ਇਸ ਪਾਸੇ ਨਹੀਂ ਜਾਂਦੇਗੇ। ਪਰ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਹੂੰਗਾ ਵੀ ਜੇ ਹੁਣ ਪਾਰਟੀਆਂ ਸੋਚਦੀਆਂ ਕਿ ਡੁੱਬ ਰਹੇ ਲੋਕਾਂ ਦੇ ਮੋਢਿਆਂ ਤੇ ਚੜ੍ਹ ਕੇ ਅਸੀਂ ਆਪਣੀ ਰਾਜਨੀਤਿਕ ਬੇੜੀ ਪਾਰ ਕਰ ਲਾਂਗੇ, ਤੇ ਉਹ ਬੜੇ ਭੁਲੇਖੇ 'ਚ ਹੈ ਜੀ। ਲੋਕ ਜਾਗ।
ਜੀ। ਹਾਂਜੀ
ਦੂਜੀ ਗੱਲ ਜਿਹੜੀ ਬਰਾੜ ਸਾਹਿਬ, ਇੱਕ ਆਪ ਜੀ ਵੀ ਸਾਰੇ ਬੜੇ ਸੋਝੀ ਰੱਖਣ ਵਾਲੇ ਹੋ, ਮੈਨੂੰ ਇੰਜ ਲੱਗਦਾ ਪਿਆ ਵੀ ਜਿਹੜਾ ਆਪਾਂ ਹਰ ਵਾਰ ਦਾ ਮਸਲਾ ਹੱਲ ਹੈ ਨਾ, ਉਹ ਮਸਲਾ ਹੱਲ ਪਤਾ ਕਿਵੇਂ ਹੋਏਗਾ?
ਸਾਡੇ ਨਾਲ
ਹੁਣ ਜੇ ਮੰਨ ਲਓ ਭਾਰਤਮਾਲਾ ਪ੍ਰੋਜੈਕਟ ਹੈ, ਇਹਦੇ ਵਾਸਤੇ ਜ਼ਮੀਨ ਖਰੀਦੀ ਗਈ, ਜ਼ਮੀਨ ਖਰੀਦ ਕੇ ਕਿੱਥੇ ਚਲਾ ਗਿਆ? ਹੁਣ ਦਰਿਆ ਜਿਹੜਾ ਮਾਲਕੀ ਦੇ ਵਿੱਚੋਂ ਵਗਦਾ ਪਿਆ ਆ, ਆਹ ਜਿਹੜਾ ਪੁਲ ਬਣਿਆ ਸੀ, ਲੋਕਾਂ ਨੂੰ ਪੈਸਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਆ ਪੁਲ ਬਣਿਆ ਆ। ਮੈਂ ਕਹਿੰਦਾ ਵੀ ਇਹਦਾ ਦਰਾਂ ਦੀ ਸੇਧ ਦੇ ਵਿੱਚ ਬਾਰਾਂ ਪੰਦਰਾਂ ਕਿਲੋਮੀਟਰ ਬਣਦਾ ਸਾਰਾ। ਜੇ ਇੰਨਾ ਕੁ ਮੇਰੇ ਖਿਆਲ ਸੇਧ ਦੇ ਵਿੱਚ ਦਰਿਆ ਲੋਕਾਂ ਨੂੰ ਇਹਨਾਂ ਦੇ ਜ਼ਮੀਨੀ ਜਿਹੜੀ ਹੈ, ਜ਼ਮੀਨ ਦਾ ਮੁੱਲ ਦੇ ਕੇ ਤੇ ਦਰਿਆ ਨੂੰ ਮਾਲਕ ਬਣਾਇਆ ਜਾਵੇ ਤੇ ਇਹਨੂੰ ਥੋੜਾ ਜਿਹਾ ਖਾਲ ਦਿੱਤਾ ਜਾਵੇ, ਤੇ ਮੇਰੇ ਖਿਆਲ ਦੇ ਵਿੱਚ ਹੜ੍ਹਾਂ ਤੋਂ ਆਪਣਾ ਬਚਾਅ ਹੋ ਸਕਦਾ ਆ।
ਨਹਿਰੀ ਕਰ ਪੱਕਾ ਹੱਲ ਨਹਿਰੀ ਕਰਨੀ ਹੈ ਜੀ।
ਵੱਡਾ ਪੱਕਾ ਹੱਲ ਇਹ ਹੈ।
ਦੇਖੋ ਜੀ, ਇਹਦੀ ਬੁਨਿਆਦੀ ਪ੍ਰੋਬਲਮ ਜਿਹੜੀ ਹੈਗੀ ਆ, ਉਹ punjab ਦਾ ਜਿਹੜਾ punjab ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ, ਉੱਥੇ ਪਈ ਹੈਗੀ ਆ, ਜਿਹਦੇ ਵਿੱਚ ਆਪਣੇ ਬਰਾਜ ਤੇ ਆਪਣੇ ਉਹ ਸਾਰੇ ਉਹਨਾਂ ਦੇ ਕੰਟਰੋਲ 'ਚ ਦੇ ਦਿੱਤੇ ਗਏ ਆ।
ਆਪੇ ਕਰ ਲੈਣਾ ਸਰਕਾਰ ਕੋਲ ਆ ਗਿਆ।
ਜਿੰਨੀ ਦੇਰ ਆਪਣੇ ਬਰਾਜ ਆਪਣੇ ਕੰਟਰੋਲ 'ਚ ਨਹੀਂ, ਕਿਉਂਕਿ ਇਹ ਦੇਖੋ ਨਾ, ਬਰਾਜ ਬਣਾਤਾ, ਆਸੇ-ਪਾਸੇ ਧੁੱਸੀ ਬੰਦ ਬਣਾਤਾ, ਇਹ ਡਾਫ ਪੈਂਦੀ ਹੈਗੀ ਆ, ਉਹ ਡੋਬ ਦਿੰਦਾ ਆਪਾਂ ਨੂੰ। ਸੋ ਪਹਿਲੀ ਪ੍ਰੋਬਲਮ ਤਾਂ ਆਪਣਾ ਉਹ ਆਰਗੇਨਾਈਜੇਸ਼ਨ ਐਕਟ ਗਲਤ ਆ। ਦੂਜਾ ਵੀ ਪੱਚੀ ਪਰਸੈਂਟ ਜਿਹੜਾ ਫਲੋ ਆ ਰਿਵਰ ਦਾ, ਉਹ ਜਾਰੀ ਰਹਿਣਾ ਚਾਹੀਦਾ, ਸਿਲਟਿੰਗ ਹੁੰਦੀ ਰਹਿਣੀ ਚਾਹੀਦੀ ਆ। ਤੇ ਬਾਈ ਹਰੇ ਵੀ ਉਦੋਂ ਆਏ ਸੀ, ਅਸੀਂ ਉੱਥੇ ਗੱਲਬਾਤ ਵੀ, ਵਿਚਾਰ ਚਰਚਾ ਵੀ ਕੀਤੀ ਸੀ।
ਜੀ
ਉੱਥੇ ਇਸ ਮੱਤ ਤੇ ਆਏ ਸੀ ਕਿ ਜਿਵੇਂ ਨਹਿਰੋਂ ਤਾਰੋਂ ਪਾਰ ਲੋਕਾਂ ਨੂੰ ਇੱਕ ਮੁਆਵਜ਼ਾ ਮਿਲਦਾ ਹਰ ਸਾਲ ਦਾ,
ਜੀ
ਬਿਲਕੁਲ
ਉਹ ਇਹਨਾਂ ਲੋਕਾਂ ਨੂੰ ਮਿਲੇ,
ਮਿਲੇ
ਜੀ
ਕਿਉਂਕਿ ਇਹ ਸਾਰੀ ਜਿਹੜਾ ਆਪਾਂ ਹਰ ਪ੍ਰੋਬਲਮ ਝੱਲ ਰਹੇ ਹਾਂ ਇਸ ਕਰਕੇ ਕਿ ਰਾਜਸਥਾਨ ਫੀਡਰ ਨੂੰ ਪਾਣੀ ਦੇਣਾ ਹੁੰਦਾ ਇੱਥੋਂ, ਉਹ ਪੌਂਡ ਬਣਾਉਣਾ ਪੈਂਦਾ, ਜਿਹਦੇ ਕਰਕੇ ਪਿਛਾਂਹ ਤੱਕ ਕੋਈ ਲੱਖ ਸਵਾ ਲੱਖ ਏਕੜ ਨੂੰ ਆਪਣੇ ਨੂੰ ਨੁਕਸਾਨ ਆਉਂਦੀ ਆ।
ਜੀ
ਸੋ ਇਹ ਲੜਾਈ ਜਿਹੜੀ ਹੈਗੀ ਹੈ, ਕੋਈ ਵੀ ਕੇਂਦਰੀ ਪਾਰਟੀ ਜਿਹੜੀ ਹੈਗੀ ਉਹ ਆਪਣੇ ਵਾਸਤੇ ਨਹੀਂ ਲੜੂਗੀ। ਇਹ ਆਪਾਂ ਨੂੰ ਆਪਦੀਆਂ ਪਾਰਟੀਆਂ ਹੀ, ਆਪਦੀਆਂ ਜਿਹੜੀਆਂ ਇੱਥੋਂ ਦੀਆਂ ਪਾਰਟੀ, ਖੇਤਰੀ ਪਾਰਟੀ ਹੈ, ਜਿਹੜੀ ਆਪਦਾ ਦਰਦ ਸਮਝਦੀ ਇੱਥੋਂ ਦੇ ਲੋਕਾਂ ਦਾ, ਉਹ ਹੀ ਲੜੂਗੀ।
ਖੇਤਰੀ ਪਾਰਟੀ,
ਜਿਹਨੂੰ ਰਾਜਸਥਾਨ ਦਾ ਵੀ ਦਰਦ ਆ, ਹਰਿਆਣੇ ਦਾ ਦਰਦ ਆ, ਉਹ ਆਪਣਾ ਕਿਉਂ ਦਰਦ ਸਮਝੂਗਾ?
ਸਹੀ ਹੈ
ਸੋ ਆਪਾਂ ਇਹ ਆਪਾਂ ਉਹਨਾਂ ਨੂੰ ਮਜ਼ਬੂਤ ਕਰੀਏ ਜਿਹੜੀ ਆਪਦੀ ਖੇਤਰੀ ਪਾਰਟੀ ਹੋਵੇ, ਆਪੇ ਆਪ ਲੜੂਗੀ। ਇਹ ਲੜਾਈਆਂ ਲੰਬੀਆਂ, ਸੰਘਰਸ਼ ਹੈਗੇ ਆ ਜਿਹੜੇ ਲੜਨੇ ਪੈਣੇ।
ਜੀ।
ਜੀ, ਬਿਲਕੁਲ ਜੀ।
ਧੰਨਵਾਦ ਜੀ। ਸਾਡੇ ਨਾਲ ਬਲਜਿੰਦਰ ਸਿੰਘ ਜੀ, ਅੱਜ ਜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਇੱਥੇ ਹੈਲਪ ਲੈ ਕੇ ਆਏ ਹੋ, ਕੀ ਮਦਦ ਲੈ ਕੇ ਆਏ ਹੋ ਜੀ?
ਹਾਂਜੀ
ਦੇਖੋ ਜੀ, ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪਾਰਟੀ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਥੱਲੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਬਾਈ ਅਜੇਪਾਲ ਸਿੰਘ ਬਰਾੜ ਜੀ, ਜਿਨ੍ਹਾਂ ਨੇ ਸਤਲੁਜ ਮਿ- ਮਿਸਲ ਦੇ ਜਿਹੜੇ ਮੋਢੀ ਨੇ, ਔਰ ਉੱਥੇ ਸਾਰੇ ਉਹਨਾਂ ਦੇ ਕਾਰਕੁਨ ਆਗੂ ਸਾਹਿਬਾਨ ਇੱਥੇ ਇਕੱਤਰਤ ਨੇ। ਬਹੁਤ ਵੱਡੇ ਟਰੈਕਟਰਾਂ ਦੇ ਵਿੱਚ, ਟਰੱਕਾਂ ਦੇ ਵਿੱਚ ਰਸਦ ਪ੍ਰਣਾਲੀ ਆਪਣੀ ਲੈ ਕੇ ਪਹੁੰਚੇ ਆ। ਪਰ ਇਹ ਇਹ ਨਹੀਂ ਵੀ ਕੋਈ ਅੱਜ ਦੇ ਦਿਨ ਵਾਸਤੇ ਹੈ, ਇਹ ਕੰਟੀਨਿਊ ਚੱਲੂਗਾ।
ਕੰਟੀਨਿਊ ਚੱਲੋ
ਔਰ ਸਭ ਤੋਂ ਵੱਡੀ ਗੱਲ ਆ ਵੀ ਜਿਵੇਂ ਸਾਡਾ ਆਪਦਾ ਹਲਕਾ ਧਰਮਕੋਟ, ਜਿੱਥੇ ਜ਼ਿਲ੍ਹਾ ਮੋਗਾ ਹੈ, ਉਹ ਸਾਰਾ ਹੀ ਸਤਲੁਜ ਦਰਿਆ ਦੇ ਨਾਲ ਵਸਿਆ ਹੋਇਆ, ਆਪ ਜੀ ਨੂੰ ਪਤਾ ਹੈ, ਦਸ ਹਜ਼ਾਰ ਏਕੜ ਦੇ ਕਰੀਬ ਪਾਣੀ ਵਿੱਚ ਡੁੱਬਿਆ ਹੋਇਆ।
ਜੀ
ਉੱਥੇ ਵੀ ਗਿਆਨੀ ਜੀ ਕੱਲ ਫਤਿਹਗੜ੍ਹ ਸਾਹਿਬ ਤੋਂ ਟਰੱਕ ਤੋਰ ਰਹੇ ਆ, ਉਹ ਸਪੈਸ਼ਲ ਉੱਥੇ ਆਉਣਗੇ।
ਜੀ।
ਉਹ ਸਾਰੇ ਮਤਲਬ ਜਿਸ ਤਰ੍ਹਾਂ ਵੀ ਕੋਈ ਸਾਨੂੰ ਮੈਸੇਜ ਮਿਲਦਾ ਹੈ, ਉੱਥੇ ਸਾਰੀ ਮਦਦ ਪਹੁੰਚਦੀ ਕੀਤੀ ਜਾ ਸਕਦੀ ਹੈ ਔਰ ਕੀਤੀ ਜਾ ਰਹੀ ਹੈ।
ਜੀ
ਜੀ, ਧੰਨਵਾਦ ਜੀ। ਸਾਡੇ ਨਾਲ ਜਸਵੀਰ ਸਿੰਘ ਜੀ, ਚੰਦ ਸ਼ਬਦਾਂ 'ਚ ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਆਹਲੂਵਾਲੀਆ ਸਾਹਿਬ ਅੱਜ ਜਥੇਦਾਰ ਸਾਹਿਬ ਆਏ ਨੇ ਤੁਹਾਡੇ ਹੱਕ ਦੇ ਵਿੱਚ?
ਮੈਂ ਧੰਨਵਾਦ ਕਰਦਾ ਜਥੇਦਾਰ ਜੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ ਪਹੁੰਚੇ। ਔਰ ਜਿੰਨੇ ਵੀ ਹੋਰ ਵੀ ਸਾਰੇ ਸੰਸਥਾਵਾਂ, ਉਹਨਾਂ ਨੂੰ ਵੀ ਬੇਨਤੀ ਆ, ਪਾਰਟੀਆਂ ਉਹਨਾਂ ਨੂੰ ਵੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਤਾਂ ਜੋ ਹੜ੍ਹ ਪੀੜਤਾਂ ਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਾਈ ਹੋਣੀ ਆ, ਉਹਨਾਂ ਦੇ ਵਿੱਚ ਯੋਗਦਾਨ ਪੈ ਸਕੇ।
ਜੀ ਹਾਂਜੀ।